ਸਰ। ਜਗਤ ਮਰਜਾਦਾ ਗੁਰੂ ਗ੍ਰੰਥ, ਗੁਰੂ ਗੋਬਿੰਦ ਸਿੰਘ ਸਿੰਘ ਸਮਝਾਈਆ। ਚਾਰ ਵਰਨ ਦਾ ਸੱਚਾ ਪੰਥ, ਇਸ਼ਟ ਇਕ ਮਨਾਈਆ। ਨਾਰੀ ਬਣ ਹੰਢਾਵੇ ਕੰਤ, ਨਾਰੀ ਬਣ ਹੰਢਾਵੇ ਕੰਤ, ਬੇਪਰਵਾਹ ਸੱਚੀ ਸਰਨਾਈਆ। ਅੰਤਰ ਆਤਮ ਇਕ ਮੰਤ, ਮੰਤਰ ਨਾਮ ਦ੍ਰਿੜਾਈਆ। ਗੁਰ ਸਿੱਖ ਸੱਚਾ ਬਣੇ ਸੰਤ, ਦੂਈ ਦ્વੈਤ ਰਹਿ ਨਾ ਪਾਈਆ। ਲੱਖ ਚੁਰਾਸੀ ਰੂਪ ਹਰ ਕਾ ਵੇਖੇ ਜੀਵ ਜੰਤ, ਦੂਜਾ ਨੈਣ ਨਾ ਕੋਇ ਉਠਾਈਆ। ਕਾਇਆ ਚੋਲੀ ਚਾੜੇ ਰੰਗ ਬਸੰਤ, ਉਤਰ ਕਦੇ ਨਾ ਜਾਈਆ। ਕੂੜੀ ਕਿਰਿਆ ਗੜ ਤੋੜੇ ਹਉਮੈ ਹੰਗਤ, ਚਰਨ ਕਵਲ ਇਕ ਸਰਨਾਈਆ। ਬੋਧ ਅਗਾਧਾ ਗੁਰ ਸ਼ਬਦੀ ਸਾਚਾ ਪੰਡਤ, ਨਿਰਵੈਰ ਕਰੇ ਪੜਾਈਆ। ਜਗਤ ਵਾਸਨਾ ਕਰੇ ਖੰਡਤ, ਖੰਡਾ ਖੜਗ ਨਾਮ ਰਖਾਈਆ। ਲੇਖ ਚੁਕਾਏ ਜੇਰ ਜੰਡਜ, ਉਤਪਜ ਸੇਤਜ ਪੰਧ ਮੁਕਾਈਆ। ਦੂਜੇ ਦਰ ਨਾ ਜਾਏ ਮੰਗਤ, ਕਰ ਵਸਤੂ ਇਕ ਵਖਾਈਆ। ਸਾਚਾ ਹੁਕਮ ਸੰਦੇਸਾ ਦਿੱਤਾ ਸਤਿਗੁਰ ਪੂਰੇ ਸਾਚੀ ਸੰਗਤ, ਸੱਚ ਸੰਦੇਸਾ ਇਕ ਸੁਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਰਿਆ ਜਨਾਈਆ। ਪੰਜ ਪੈਸੇ ਨਾਲ ਲਲੇਰ, ਸਰਗੁਣ ਨਿਰਗੁਣ ਅਗੇ ਚੜਾਈਆ। ਸ਼ਬਦ ਗੁਰੂ ਦਾਤਾ ਕਰੇ ਮੇਰ, ਮਿਹਰਬਾਨ ਅਖਵਾਈਆ। ਆਦਿ ਜੁਗਾਦਿ ਜੁਗ ਚੌਕੜੀ, ਵਰਨ ਵਰਨਾ ਕੋਈ ਹੇਰ ਫੇਰ, ਸਾਚੀ ਸਰਨ ਇਕ ਤਕਾਈਆ। ਆਤਮ ਪਰਮਾਤਮ ਲੈਣਾ ਦੇਣਾ ਦਏ ਨਿਬੇੜ, ਹਿਰਦੇ ਹਰ ਕਾ ਨਾਮ ਜੋ ਧਿਆਈਆ। ਪੰਜ ਵਿਕਾਰ ਕਰੇ ਕੋਈ ਨਾ ਕੋਈ ਨਾ ਭੇੜ, ਪੰਜ ਵਿਕਾਰ ਕਰੇ ਕੋਈ ਨਾ ਭੇੜ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਸਿੱਖਿਆ ਇਕ ਦ੍ਰਿੜਾਈਆ। ਸਾਚੀ ਸਿੱਖਿਆ ਗੁਰ ਗੋਬਿੰਦ, ਏਕਾ ਏਕ ਏਕਾ ਏਕਾ ਵਾਰ ਜਨਾਈਆ। ਸਰਬ ਜੀਆਂ ਦੀ ਮੇਟ ਚਿੰਦ, ਸਾਚਾ ਰਾਹ ਵਖਾਈਆ। ਸਤਿਗੁਰ ਪੂਰਾ ਗੁਣੀ ਗਹਿੰਦ, ਗੈਰ ਗੰਭੀਰ ਵੱਡੀ ਵਡਿਆਈਆ। ਅੰਮ੍ਰਿਤ ਧਾਰ ਵਹਾਏ ਸਾਗਰ ਸਿੱਧ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਲੇਖਾ ਦੇ ਜਨਾਇਆ। ਗੁਰੂ ਗ੍ਰੰਥ ਸ਼ਬਦ ਗੁਰਦੇਵ, ਹਰ ਬਾਣੀ ਸਿਫਤ ਸਲਾਇਆ। ਭੇਵ ਖੁਲਾਏ ਅਲਖ ਭੇਵ, ਅਗੰਮ ਅਥਾਹ ਦੇ ਜਨਾਇਆ। ਵਸਨਹਾਰਾ ਸਦਾ ਧਾਮ ਨਿਹਚਲ ਨਿਵਕੇਵ, ਅਟਲ ਵੱਡੀ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਭੇਵ ਅਪੇਦਾ ਆਪ ਖੁਲਾਇਆ। ਗੁਰੂ ਗ੍ਰੰਥ ਗੁਰਦੇਵ ਸੁਆਮੀ, ਪੰਜ ਤਤ ਕਰੇ ਪੜਾਇਆ। ਹੋਈ ਸਿਫਤ ਅਗੰਮੀ ਬਾਣੀ, ਬਾਣ ਨਿਰਾਲਾ ਤੀਰ ਚਲਾਇਆ। ਲੇਖਾ ਜਾਣੇ ਚਾਰੇ ਖਾਣੀ, ਅੰਡਜ ਜੇਰਜ ਉਤਪਤ ਸੇਤਜ ਫੋਲ ਫੁਲਾਇਆ। ਅੰਮ੍ਰਿਤ ਆਤਮ ਕਰ ਸਰੋਵਰ, ਦੇਵੇ ਠੰਡਾ ਪਾਣੀ। ਨੀਰ ਵਰੋਲੇ ਥਾਉ ਥਾਈਆਂ, ਮਹਿਮਾ ਅਕਥ ਸੁਨਾਏ ਕਹਾਣੀ। ਬੋਧ ਅਗਾਧ ਪੜਾਇਆ, ਇੱਕ ਵਖਾਏ ਪੰਧ ਨਿਰਬਾਣੀ, ਨਿਰਬਾਣ ਪੰਧ ਸਮਾਇਆ। ਕੋਈ ਨਾ ਭੁੱਲੇ ਜੀਵ ਪ੍ਰਾਣੀ, ਪਰਮ ਪੁਰਖ ਗਿਆ ਸਮਝਾਇਆ। ਜਿਸ ਦੀ ਮਹਿਮਾ ਦੋ ਜਹਾਨੀ, ਸ਼ਾਸਤਰ ਸਿਮਰਤ ਵੇਦ ਪੁਰਾਣ ਰਹੇ ਜਸ ਗਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਜੁਗ ਜੁਗ ਆਪਣੀ ਤਾਰ ਜਨਾਇਆ। ਗੁਰੂ ਗ੍ਰੰਥ ਸ਼ਬਦ ਗੁਰਦਾਤਾ, ਗੁਰ ਗੋਬਿੰਦ ਆਪ ਜਨਾਇਆ। ਨਿਰਗੁਣ ਸਰਗੁਣ ਬਣੇ ਰਾਖਾ, ਬਨ ਪ੍ਰਿਤਪਾਲਕ ਸੇਵ ਕਮਾਇਆ। ਪਾਰ ਬ੍ਰਹਮ ਬ੍ਰਹਮ ਜਨਾਏ ਗਾਥਾ, ਸਾਚਾ ਮੰਤਰ ਨਾਮ ਦ੍ਰਿੜਾਇਆ। ਆਤਮ ਪਰਮਾਤਮ ਪੂਰੀ ਕਰੇ ਆਸਾ, ਜੋ ਜਨ ਹਿਰਦੇ ਹਰ ਵਸਾਇਆ। ਭਾਗ ਲਗਾਏ ਸਾਚੇ ਕਾਸਾ, ਅੰਮ੍ਰਿਤ ਬਾਟਾ ਆਪ ਪਰਾਇਆ। ਨਿਰਗੁਣ ਨਿਰਵੈਰ ਪੁਰਖ ਅਕਾਲ ਜੋੜੇ ਨਾਤਾ, ਕੂੜਾ ਬੰਧਨ ਤੋੜ ਤੜਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਗੁਰੂ ਇੱਕ ਸਮਝਾਇਆ। ਸਾਚਾ ਗੁਰੂ ਦਸੇ ਗੋਬਿੰਦ, ਏਕਾ ਏਕ ਜਨਾਇਆ। ਜੁਗ ਜੁਗ ਮੇਟਨਹਾਰਾ ਚਿੰਦ, ਚਿੰਤਾ ਚਿਖਾ ਨਾ ਕੋਇ ਜਲਾਇਆ, ਚਿੰਤਾ ਚਿਖਾ ਨਾ ਕੋਇ ਜਲਾਇਆ। ਦੋ ਜਹਾਨਾ ਗੁਣੀ ਗਹਿੰਦ, ਗੈਰ ਗੰਭੀਰ ਅਖਵਾਇਆ। ਵਿਸ਼ਨ ਬ੍ਰਹਮਾ ਸ਼ਿਵ ਜਿਸ ਦੀ ਬਿੰਦ, ਨਿਰਗੁਣ ਨੂਰ ਬੇਪਰਵਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਪਰਦਾ ਸਭ ਦਾ ਦਇ ਉਠਾਇਆ। ਸ਼ਬਦ ਗੁਰੂ ਸਦ ਮਾਨੋ ਏਕ, ਗੁਰੂ ਗ੍ਰੰਥ ਵਡਿਆਇਦਾ। ਨਿਤ ਨਿਵਿਤ ਜਿਸ ਦੀ ਟੇਕ, ਟੇਕ ਏਕ ਰਘੁਨਾਥ ਸਮਝਾਇਦਾ। ਮਨ ਮਤ ਬੁੱਧ ਕਰ ਵਿਵੇਕ,
ਦਾਸ ਦਾਸ ਅਰਜ਼ ਕਰਦਾ ਹੈ, ਪੰਡਾਲ ਤੋਂ ਬਾਹਰ ਕੁਛ ਸ਼ਾਇਦ ਮੇਰੇ ਵੀਰ ਖੜੇ ਹੋਣਗੇ, ਬੈਠੇ ਹੋਣਗੇ, ਉਹਨਾਂ ਦੀ ਆਵਾਜ਼ ਅੰਦਰ ਬਹੁਤ ਆ ਰਹੀ ਹੈ। ਅਗਰ ਕੋਈ ਵਿਚਾਰ ਕਰਨਾ ਵੀ ਹੈ ਤਾਂ ਜਰਾ ਥੋੜਾ ਜਿਹਾ ਸਲੋ, ਥੋੜੀ ਆਵਾਜ਼ ਦੇ ਵਿੱਚ, ਤਾਂ ਕਿ ਅੰਦਰ ਡਿਸਟਰਬੈਂਸ ਕਿਸੇ ਵੀ ਕਿਸਮ ਦੀ ਨਾ ਹੋਵੇ। ਹਾਂਜੀ।
ਨਿਤ ਨਿਵਿਤ ਜਿਸ ਦੀ ਟੇਕ, ਟੇਕ ਏਕ ਰਘੁਨਾਥ ਸਮਝਾਇਂਦਾ। ਮਨ ਮਤ ਬੁੱਧ ਕਰ ਵਿਵੇਕ, ਦੁਰਮਤ ਮੈਲ ਕੂੜਾ ਕਰਕਟ ਪਾਰ ਕਰਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਗੁਰਦੇਵ ਸੁਆਮੀ ਇੱਕੋ ਇੱਕ ਵਖਾਇਂਦਾ। ਸ਼ਬਦ ਗੁਰੂ ਮਾਨੋ ਸਦ ਜਗ, ਗੁਰੂ ਗੋਬਿੰਦ ਸਿੰਘ ਗਿਆ ਸਮਝਾਈਆ। ਜਿਸ ਦਾ ਮੇਲ ਉੱਪਰ ਸਾ ਰਗ, ਨੌ ਦੁਆਰੇ ਪੰਧ ਮੁਕਾਈਆ। ਨਿਰਮਲ ਜੋਤ ਕਰੇ ਪ੍ਰਗਟ, ਅਗਿਆਨ ਅੰਧੇਰ ਮਿਟਾਈਆ। ਸ਼ਬਦ ਅਨਾਦ ਲਗਾਏ ਸੱਟ, ਅਨਹਦ ਠੋਕਰ ਇੱਕ ਜਨਾਈਆ। ਨਜ਼ਰੀ ਆਏ ਘਟ ਘਟ, ਹਰ ਘਟ ਰਿਆ ਸਮਾਈਆ। ਸਾਚੇ ਮੰਦਰ ਬਹਿ ਸਮਰੱਥ, ਸਮਰੱਥ ਆਪਣੀ ਆਪਣਾ ਆਸਨ ਲਾਈਆ। ਸਮਰੱਥ ਆਪਣਾ ਆਸਨ ਲਾਈਆ। ਗੁਰੂ ਗ੍ਰੰਥ ਗੁਰਬਾਣੀ ਸਭ ਨੂੰ ਮਾਰਗ ਦੱਸ, ਜੀਵ ਜੰਤ ਜਗਤ ਪੜਾਈਆ। ਇੱਕੋ ਲੋ ਓਟ ਲੈਣੀ ਰੱਖ, ਪੁਰਖ ਅਕਾਲ ਵੱਡੀ ਵਡਿਆਈਆ। ਜਿਸ ਦੇ ਹੁਕਮੇ ਅੰਦਰ ਚੌਦਾਂ ਲੋਕ ਚੌਦਾਂ ਹਟ, ਚੌਦਾਂ ਵਿਦਿਆ ਵਜੀ ਵਧਾਈਆ। ਜਿਸ ਦਾ ਖੇਲ ਬਾਜੀ ਬਾਜੀਗਰ ਨਟ, ਲੋਕ ਮਾਤ ਸਮਝ ਕਿਸੇ ਨਾ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਮਾਰਗ ਇੱਕ ਸਮਝਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।